ਛੋਟੀ ਚੋਣ ਵੱਡੀ ਜੰਗ। ਦਰਅਸਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦਾ ਜੋ ਨਾਮਜ਼ਦਗੀ ਭਰਨ ਦਾ ਅੱਜ ਤੀਜਾ ਦਿਨ ਹੈ। ਅੱਜ tarntaran ਦੇ ਵਿੱਚ ਵੱਡੀ ਗਿਣਤੀ ਦੇ ਵਿੱਚ shiromaniakalidal ਦੇ ਉਮੀਦਵਾਰਾਂ ਦੇ ਵੱਲੋਂ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਜਾਵੇਗਾ। ਉੱਥੇ ਤੁਹਾਨੂੰ ਦੱਸਦੇ ਕਿ ਸੁਖਬੀਰ ਸਿੰਘ ਬਾਦਲ ਆਪ ਜੋ tarntaran ਦੇ ਵਿੱਚ ਪਹੁੰਚ ਰਹੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਕਾਲੀ ਉਮੀਦਵਾਰਾਂ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤਾ ਜਾਵੇਗਾ। ਤਾਂ ਅੱਜ ਤੀਜਾ ਦਿਨ ਹੈ ਇਹ ਕਾਗਜ਼ ਦਾਖਲ ਕਰਨ ਦਾ। tarntaran ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਉਮੀਦਵਾਰਾਂ ਦੇ ਵੱਲੋਂ ਅੱਜ ਕਾਗਜ਼ ਦਾਖਲ ਕੀਤੇ ਜਾਣੇ। ਹਾਲਾਂਕਿ ਚਾਰ ਦਿਨ ਦਿੱਤੇ ਸੀ ਕਿ ਚਾਰ ਦਿਨ ਨੇ ਉਮੀਦਵਾਰਾਂ ਦੇ ਕੋਲ ਜਦੋਂ ਕਿ ਉਹ ਆਪਣਾ ਨੋਮੀਨੇਸ਼ਨ ਫਾਈਲ ਕਰ ਸਕਦੇ ਹੈ। ਤਾਂ ਅੱਜ ਤਿੰਨ ਦਸੰਬਰ ਹੈ ਤੇ ਕੱਲ ਨੂੰ ਆਖਰੀ ਮਿਤੀ ਹੋਵੇਗੀ ਜਦੋਂ ਕਿ ਉਮੀਦਵਾਰ ਆਪਣੀ ਨੋਮੀਨੇਸ਼ਨ ਫਾਈਲ ਕਰ ਸਕਣਗੇ। ਤਾਂ ਅੱਜ tarntaran ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਹੈ shiromaniakalidal ਦੇ ਉਮੀਦਵਾਰਾਂ ਦੇ ਵੱਲੋਂ, ਜੋ ਕਿ ਆਪਣਾ ਨੋਮੀਨੇਸ਼ਨ ਅੱਜ ਫਾਈਲ ਕੀਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਨੋਮੀਨੇਸ਼ਨ ਫਾਈਲ ਕਰਨਗੇ ਅਕਾਲੀ ਉਮੀਦਵਾਰ, ਕਾਗਜ਼ ਭਰਨਗੇ। ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਚੋਣਾਂ ਦੀ ਨਾਮਜ਼ਦਗੀ ਦਾ ਇਹ ਤੀਜਾ ਦਿਨ ਹੈ, ਕੱਲ ਨੂੰ ਆਖਰੀ ਮਿਤੀ ਹੋਵੇਗੀ। ਸੁਖਬੀਰ ਸਿੰਘ ਬਾਦਲ ਜੋ ਕਿ tarntaran ਦੇ ਵਿੱਚ ਪਹੁੰਚੇ ਨੇ, tarntaran ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਉਮੀਦਵਾਰ ਕਾਗਜ਼ ਦਾਖਲ ਕਰਨਗੇ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਚੋਣਾਂ ਦੇ ਲਈ। ਹਾਲਾਂਕਿ ਸਿਆਸੀ ਪਾਰਾ ਪੂਰੀ ਤਰੀਕੇ ਨਾਲ ਭਖਿਆ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਜੋ ਕਿ tarntaran ਦੇ ਵਿੱਚ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ shiromaniakalidal ਦੇ ਉਮੀਦਵਾਰਾਂ ਦੇ ਵੱਲੋਂ ਜੋ ਕਾਗਜ਼ ਦਾਖਲ ਕੀਤੇ ਜਾਣਗੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਚਾਰ ਦਸੰਬਰ ਇਹ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਮਿਤੀ ਹੈ। ਤੇ ਸਿੱਧੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ tarntaran ਤੋਂ, ਜਿੱਥੇ ਕਿ shiromaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਤਾਂ tarntaran ਤੋਂ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਥੇ ਨਾਲ ਮੌਜੂਦ ਰਹਿਣਗੇ ਉਹਨਾਂ ਉਮੀਦਵਾਰਾਂ ਦੇ ਜਿਨ੍ਹਾਂ ਦੇ ਵੱਲੋਂ ਅੱਜ ਆਪਣਾ ਕਾਗਜ਼ ਦਾਖਲ ਕੀਤਾ ਜਾਣਾ ਹੈ। ਤਾਂ tarntaran ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਉਮੀਦਵਾਰਾਂ ਦੇ ਵੱਲੋਂ ਕਾਗਜ਼ ਭਰੇ ਜਾਣਗੇ। ਸੁਖਬੀਰ ਸਿੰਘ ਬਾਦਲ tarntaran ਦੇ ਵਿੱਚ ਪਹੁੰਚ ਚੁੱਕੇ ਨੇ, ਸਿੱਧੀਆਂ ਤਸਵੀਰਾਂ ਆ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੀ shiromaniakalidal ਦੇ ਉਮੀਦਵਾਰਾਂ ਦੇ ਵੱਲੋਂ ਜੋ ਕਿ ਕਾਗਜ਼ ਦਾਖਲ ਕੀਤੇ ਜਾਣਗੇ। ਚਾਰ ਦਸੰਬਰ ਨਾਮਜ਼ਦਗੀ ਭਰਨ ਦੀ ਆਖਰੀ ਤਰੀਕ ਹੈ। ਹਾਲਾਂਕਿ ਮਹਿਜ਼ ਦੋ ਦਿਨ ਬਚੇ ਨੇ, ਅੱਜ ਤੇ ਕੱਲ। ਇਹਨਾਂ ਦੋ ਦਿਨਾਂ ਦੌਰਾਨ ਉਮੀਦਵਾਰ ਆਪਣਾ ਨੋਮੀਨੇਸ਼ਨ ਫਾਈਲ ਕਰ ਸਕਦੇ ਆ। ਪੰਜ ਦਸੰਬਰ ਨੂੰ ਜੋ ਇਹਨਾਂ ਕਾਗਜ਼ਾਂ ਦੀ, ਇਹਨਾਂ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਵੇਗੀ, ਤਾਂ ਛੇ ਦਸੰਬਰ ਨੂੰ ਉਮੀਦਵਾਰ ਆਪਣਾ ਕਾਗਜ਼ ਵਾਪਸ ਲੈ ਸਕਦੇ ਆ। ਚੌਦਾਂ ਦਸੰਬਰ ਨੂੰ ਵੋਟਾਂ ਪੈਣਗੀਆਂ, ਸਤਾਰਾਂ ਦਸੰਬਰ ਨੂੰ ਨਤੀਜੇ ਐਲਾਨ ਦਿੱਤੇ ਜਾਣਗੇ। ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਚੋਣਾਂ ਦੀ ਨਾਮਜ਼ਦਗੀ ਦਾ ਅੱਜ ਤੀਜਾ ਦਿਨ ਹੈ। ਇੱਕ ਦਸੰਬਰ ਤੋਂ ਇਹ ਜੋ ਨੋਮੀਨੇਸ਼ਨ ਫਾਈਲ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ, ਚਾਰ ਦਿਨ ਦਿੱਤੇ ਸੀ, ਅੱਜ ਤੀਜਾ ਦਿਨ ਹੈ, ਕੱਲ ਨੂੰ ਚੌਥਾ ਤੇ ਆਖਰੀ ਦਿਨ ਹੋਵੇਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਅੱਜ tarntaran ਦੇ ਵਿੱਚ ਪਹੁੰਚੇ ਹੋਏ। ਸਿੱਧੀਆਂ ਤੇ ਲਾਈਵ ਤਸਵੀਰਾਂ ਤੁਹਾਨੂੰ ਪੀਟੀਸੀ ਤੇ ਦਿਖਾ ਰਹੇ ਹਾਂ। ਤਾਂ tarntaran ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਨੇ। ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਚੋਣਾਂ ਦੇ ਲਈ ਸਿਆਸੀ ਪਾਰਾ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਭਖਿਆ ਹੋਇਆ ਹੈ। ਚਾਰ ਦਸੰਬਰ ਨਾਮਜ਼ਦਗੀ ਭਰਨ ਦੀ ਆਖਰੀ ਤਰੀਕ ਹੈ। ਸੁਖਬੀਰ ਸਿੰਘ ਬਾਦਲ ਅੱਜ tarntaran ਦੇ ਵਿੱਚ ਹੈ। ਉਹਨਾਂ ਦੀ ਮੌਜੂਦਗੀ ਦੇ ਵਿੱਚ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ shiromaniakalidal ਦੇ ਉਮੀਦਵਾਰਾਂ ਦੇ ਵੱਲੋਂ ਅੱਜ ਆਪਣੇ ਕਾਗਜ਼ ਦਾਖਲ ਕੀਤੇ ਜਾਣਗੇ।
ਤਾਂ ਚਾਰ ਦਸੰਬਰ ਇਹ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ ਹੋਵੇਗੀ, ਯਾਨੀ ਕਿ ਕੱਲ ਨੂੰ ਆਖਰੀ ਮਿਤੀ। ਅੱਜ ਤਿੰਨ ਦਸੰਬਰ ਹੈ, ਕੱਲ ਨੂੰ ਚਾਰ ਦਸੰਬਰ, ਤੇ ਮਹਿਜ਼ ਉਮੀਦਵਾਰਾਂ ਦੇ ਕੋਲ ਦੋ ਦਿਨ ਬਚੇ ਨੇ। ਦੋ ਦਿਨਾਂ ਦੇ ਵਿੱਚ ਇਹ ਉਮੀਦਵਾਰ ਆਪਣਾ ਕਾਗਜ਼ ਦਾਖਲ ਕਰ ਸਕਣਗੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜ ਤਰੀਕ ਨੂੰ ਇਹਨਾਂ ਕਾਗਜ਼ਾਂ ਦੀ ਪੜਤਾਲ ਹੋਵੇਗੀ। ਪੰਜ ਦਸੰਬਰ ਨੂੰ ਨੋਮੀਨੇਸ਼ਨ ਪੱਤਰ ਜਾਂਚੇ ਪੜਤਾਲੇ ਜਾਣਗੇ। ਛੇ ਦਸੰਬਰ ਨੂੰ ਜੋ ਉਮੀਦਵਾਰ ਆਪਣੇ ਕਾਗਜ਼, ਆਪਣੀ ਨੋਮੀਨੇਸ਼ਨ ਫਾਈਲ ਵਾਪਸ ਲੈ ਸਕਣਗੇ। ਤਾਂ tarntaran ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜੋ shiromaniakalidal ਦੇ ਉਮੀਦਵਾਰ ਨੇ, ਜਿਨ੍ਹਾਂ ਦੇ ਵੱਲੋਂ ਅੱਜ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਜਾਣੀ ਹੈ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਉਹ ਆਪਣਾ ਜੋ ਹੈ ਪੱਤਰ ਭਰਨਗੇ, ਨਾਮਜ਼ਦਗੀ ਕਾਗਜ਼ ਦਾਖਲ ਕਰਨਗੇ। ਤਾਂ ਅਕਾਲੀ ਉਮੀਦਵਾਰ ਜੋ ਕਿ ਇੱਥੇ ਵੱਡੀ ਮਾਤਰਾ ਦੇ ਵਿੱਚ ਇਕੱਠੇ ਹੋਏ ਹੋਏ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਚੌਦਾਂ ਦਸੰਬਰ ਨੂੰ VOTING ਹੋਵੇਗੀ, ਸਤਾਰਾਂ ਦਸੰਬਰ ਨੂੰ ਨਤੀਜੇ ਐਲਾਨ ਦਿੱਤੇ ਜਾਣਗੇ। ਸੁਖਬੀਰ ਸਿੰਘ ਬਾਦਲ ਅੱਜ tarntaran ਦੇ ਵਿੱਚ ਮੌਜੂਦ ਹੈ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜੋ ਇੱਥੇ shiromaniakalidal ਦੇ ਉਮੀਦਵਾਰਾਂ ਦੇ ਵੱਲੋਂ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਜਾਵੇਗਾ। ਤਾਂ ਸਿੱਧੀਆਂ ਤਸਵੀਰਾਂ tarntaran ਤੋਂ ਦਿਖਾ ਰਹੇ ਹਾਂ।
ਵਾਲੇ ਨੇ।
tarntaran ਤੋਂ ਇਹ live ਤਸਵੀਰਾਂ ਆ ਰਹੀਆਂ ਨੇ।
ਇਸ ਕਰਕੇ ਮੈਂ ਬੇਨਤੀ ਆ, ਇਸ ਲਈ ਮੈਂ ਆਪ ਆਇਆ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ ਅਕਾਲੀ ਦਲ ਨੂੰ ਤਕੜਾ ਕਰਨਾ ਪੈਣਾ ਹੈ। ਮੈਨੂੰ ਮਾਣ ਹੈ ਅਕਾਲੀ ਦਲ ਦੇ ਪੱਟੀ ਹਲਕੇ ਦੇ ਵਰਕਰਾਂ ਦੇ। ਜਦੋਂ ਮੈਂ ਮੈਸੇਜ ਲਾਇਆ, ਤੁਸੀਂ ਡਟ ਕੇ ਪਹੁੰਚੇ ਦਫ਼ਤਰ। ਮੈਂ ਜ਼ਿੰਦਗੀ ਵਿੱਚ ਅੱਗੇ ਹੋ ਕੇ ਲੜਾਈਆਂ ਲੜੀਆਂ, ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਗਜ਼ ਭਰਾਉਣ ਵਾਸਤੇ। ਇਸ ਕਰਕੇ ਪੱਟੀ ਵਾਲਾ, ਤੁਹਾਨੂੰ ਕੋਈ ਚਿੰਤਾ ਨਹੀਂ। ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ, ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਤੇ ਇਸ ਕਰਕੇ ਬੇਨਤੀ ਹੈ, ਚਲੋ ਐ ਕਰਦੇ ਆ, ਕਿਉਂਕਿ ਮੈਂ ਅਬ ਤਿੰਨ ਵਜੇ ਕਾਗਜ਼ ਦਾਖਲ ਹੋਣੇ ਆ, ਤਿੰਨ ਵਜੇ ਪਹਿਲੇ ਪਹਿਲੇ। ਤੋ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੇਰੇ ਹਲਕੇ ਕਿਹੜੇ ਕਿਹੜੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਇੱਕ ਤਾਂ ਨਿਸ਼ਾਨ ਸਿੰਘ ਜੀ, ਰੋਹੀਆ ਸਾਹਿਬ ਤੁਸੀਂ, ਹਾਂ, ਨਿਸ਼ਾਨ ਸਿੰਘ ਜੀ ਕਿੱਥੇ ਆ? ਆ ਨਿਸ਼ਾਨ
ਤਾਂ ਅਕਾਲੀ ਉਮੀਦਵਾਰ ਅੱਜ ਆਪਣੇ ਕਾਗਜ਼ ਦਾਖਲ ਕਰਨਗੇ। tarntaran ਤੋਂ ਸਿੱਧੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇਹ ਕਾਗਜ਼ ਦਾਖਲ ਕੀਤੇ ਜਾਣਗੇ। ਸੁਖਬੀਰ ਸਿੰਘ ਬਾਦਲ ਅੱਜ ਆਪ ਪਹੁੰਚੇ ਹੋਏ ਹੈ। ਇਹਨਾਂ ਉਮੀਦਵਾਰਾਂ ਦੀ ਹੌਸਲਾ ਅਫਜ਼ਾਈ ਸੁਖਬੀਰ ਸਿੰਘ ਬਾਦਲ ਕਰਨਗੇ। shiromaniakalidal ਦੇ ਉਮੀਦਵਾਰ ਜਿਨ੍ਹਾਂ ਦੇ ਵੱਲੋਂ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਚੋਣਾਂ ਦੇ ਲਈ ਆਪਣਾ ਕਾਗਜ਼ ਦਾਖਲ ਕੀਤਾ ਜਾਣਾ ਹੈ, ਉਹਨਾਂ ਦੇ ਲਈ ਜੋ ਸੁਖਬੀਰ ਬਾਦਲ ਆਪ ਪਹੁੰਚੇ ਹੋਏ ਹੈ। ਸੁਖਬੀਰ ਸਿੰਘ ਬਾਦਲ।
ਜਿੱਤਣਾ ਆਪਾਂ ਕਿਸੇ ਚੀਜ਼ ਦੀ ਲੋੜ ਪਈ ਮੈਨੂੰ ਪੁੱਛ ਲਿਓ, ਪਰ ਆਪਾਂ ਜਿੱਤਣਾ ਹੈ ਸਾਰਾ। ਬਹੁਤ ਬਹੁਤ ਧੰਨਵਾਦ। ਤੇ ਬਲਾਕ ਸੰਮਤੀ ਮੈਂਬਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਅਨਾਉਂਸ ਕਰ ਦੋਗੇ। ਤੁਸੀਂ ਐਂ ਕਰੋ, ਬਲਾਕ ਸੰਮਤੀ ਮੈਂਬਰਾਂ ਦੇ ਕਾਗਜ਼ ਤਿਆਰ ਆ ਜਾਓ, ਆਪਾਂ ਸਿੱਧੇ ਵੀਡੀਓ ਆਫਿਸ ਜਾਂਦੇ, ਮੈਂ ਵੀ ਨਾਲ ਆ ਤੁਹਾਡੇ।
ਸਾਡੇ ਆਏ ਨੇ ਸਾਡੇ ਸਰਪੰਚ ਸੁਖਚੈਨ ਸਿੰਘ ਜੀ ਚੀਮਾ ਸਾਹਿਬ, ਸਨਮਾਨ ਕਰਨਾ ਤੁਸੀਂ ਆਓ। ਸੁਖਚੈਨ ਸਿੰਘ ਚੀਮਾ ਤੇ ਹਰਵੀਰ।
ਤਾਂ ਪਹਿਲੇ ਦਿਨ ਸਿਰਫ ਛੇ ਨਾਮਜ਼ਦਗੀ ਪੱਤਰ ਦਾਖਲ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਨਾਮਜ਼ਦਗੀ ਦਾ ਅੱਜ ਤੀਜਾ ਦਿਨ ਹੈ। tarntaran ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਅੱਜ ਨਾਮਜ਼ਦਗੀਆਂ ਭਰੀਆਂ ਜਾਣਗੀਆਂ। shiromaniakalidal ਦੇ ਉਮੀਦਵਾਰਾਂ ਦੇ ਵੱਲੋਂ ਅੱਜ ਆਪਣੇ ਕਾਗਜ਼ ਦਾਖਲ ਕੀਤੇ ਜਾਣਗੇ। ਸੁਖਬੀਰ ਸਿੰਘ ਬਾਦਲ ਅੱਜ tarntaran ਦੇ ਵਿੱਚ ਪਹੁੰਚੇ ਹੋਏ, ਇਹਨਾਂ ਉਮੀਦਵਾਰਾਂ ਦੀ ਹੌਸਲਾ ਅਫਜ਼ਾਈ ਕਰਨਗੇ। ਇਹਨਾਂ ਉਮੀਦਵਾਰਾਂ ਦੇ ਲਈ ਸੁਖਬੀਰ ਸਿੰਘ ਬਾਦਲ ਅੱਜ ਆਪ tarntaran ਦੇ ਵਿੱਚ ਨੇ। ਤਾਂ ਅੱਜ tarntaran ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਉਮੀਦਵਾਰਾਂ ਦੇ ਵੱਲੋਂ ਕਾਗਜ਼ ਦਾਖਲ ਕੀਤੇ ਜਾਣਗੇ। tarntaran ਦੇ ਵਿੱਚ ਸੁਖਬੀਰ ਸਿੰਘ ਬਾਦਲ ਮੌਜੂਦ ਹੈ, ਇਹਨਾਂ ਉਮੀਦਵਾਰਾਂ ਦੀ ਹੌਸਲਾ ਅਫਜ਼ਾਈ ਕਰਨਗੇ shiromaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇਹਨਾਂ ਉਮੀਦਵਾਰਾਂ ਦੇ ਨਾਲ ਜੋ ਕਿ ਮੌਜੂਦ ਰਹਿਣਗੇ।
ਪੱਟੀ ਹਲਕੇ ਦੇ ਪੰਜ ਜ਼ਿਲ੍ਹਾ ਪ੍ਰੀਸ਼ਦ ਸੀਟਾਂ ਦੇ ਲਈ ਆਪਣੇ ਉਮੀਦਵਾਰਾਂ ਦੇ ਨਾਲ ਜਾ ਕੇ ਕਾਗਜ਼ ਦਾਖਲ ਕਰਾਉਣਗੇ। ਇਸ ਤੋਂ ਇਲਾਵਾ ਚਾਰ ਉਮੀਦਵਾਰ ਵਲਟੋਹਾ ਹਲਕੇ ਦੇ ਨੇ ਔਰ ਉਸ ਤੋਂ ਬਾਅਦ tarntaran ਜਾ ਕੇ ਦੇ ਉਮੀਦਵਾਰ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣ ਉਹਨਾਂ ਦੇ ਦਾਖਲ ਕਰਾਏ। ਹੁਣੇ।
ਤਾਂ tarntaran ਤੋਂ ਸਿੱਧੀਆਂ ਤਸਵੀਰਾਂ PTC news ਤੇ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਆ ਰਹੀਆਂ ਨੇ। ਦੱਸ ਦਈਏ ਕਿ ਛੋਟੀ ਚੋਣ ਹੈ ਪਰ ਜੰਗ ਬਹੁਤ ਵੱਡੀ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਚੋਣਾਂ ਦੀ ਨਾਮਜ਼ਦਗੀ ਦਾ ਤੀਜਾ ਦਿਨ ਹੈ। tarntaran ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਜੋ ਸਾਂਝਾ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ, shiromaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪ tarntaran ਦੇ ਵਿੱਚ ਅੱਜ ਪਹੁੰਚੇ ਹੋਏ ਹੈ। tarntaran ਦੇ ਵਿੱਚ ਉਹਨਾਂ ਦੇ ਵੱਲੋਂ ਇਹਨਾਂ ਉਮੀਦਵਾਰਾਂ ਦਾ ਜੋ ਕਿ ਅੱਜ ਆਪਣਾ ਕਾਗਜ਼ ਦਾਖਲ ਕਰਨ ਦੇ ਲਈ ਇੱਥੇ ਪਹੁੰਚੇ ਹੈ, ਉਹਨਾਂ ਦਾ ਹੌਸਲਾ ਵਧਾਉਣਗੇ, ਉਹਨਾਂ ਨੂੰ ਹੱਲਾਸ਼ੇਰੀ ਦੇਣਗੇ shiromaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਤਾਂ ਪਹਿਲੇ ਦਿਨ ਸਿਰਫ ਛੇ ਕਾਗਜ਼ ਜੋ ਕਿ ਦਾਖਲ ਹੋਏ ਸਨ, ਅੱਜ ਤੀਜਾ ਦਿਨ ਹੈ। ਕੱਲ ਨੂੰ ਚਾਰ ਦਸੰਬਰ ਹੈ ਤੇ ਕੱਲ ਨੂੰ ਆਖਰੀ ਤਰੀਕ ਹੈ ਜਦੋਂ ਇਹ ਉਮੀਦਵਾਰ ਆਪਣਾ ਪੇਪਰ ਫਾਈਲ ਕਰ ਸਕਣਗੇ, ਆਪਣੀ ਨੋਮੀਨੇਸ਼ਨ ਫਾਈਲ ਕਰ ਸਕਣਗੇ। ਸਹਿਯੋਗੀ ਮਨਿੰਦਰ ਸਿੰਘ ਮੋਂਗਾ tarntaran ਤੋਂ ਲਗਾਤਾਰ ਸਾਡੇ ਨਾਲ ਲਾਈਵ ਜੁੜੇ ਹੋਏ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਮਨਿੰਦਰ, ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚ ਚੁੱਕੇ ਨੇ, ਹਾਲਾਂਕਿ ਉਹਨਾਂ ਉਮੀਦਵਾਰਾਂ ਨੂੰ ਹੌਸਲਾ ਜ਼ਰੂਰ ਦੇਣਗੇ ਜਿਨ੍ਹਾਂ ਦੇ ਵੱਲੋਂ ਅੱਜ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਜਾਣੀ ਹੈ। ਹੱਲਾਸ਼ੇਰੀ ਦੇਣ ਦੇ ਲਈ ਸੁਖਬੀਰ ਸਿੰਘ ਬਾਦਲ ਆਪ ਇਸੇ tarntaran ਦੇ ਵਿੱਚ ਮੌਜੂਦ ਹੈ। ਕਿਹੋ ਜਿਹਾ ਮਾਹੌਲ ਹੈ?
ਬਿਲਕੁਲ ਤਸਵੀਰਾਂ ਅਸੀਂ ਪੱਟੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਸ਼੍ਰੋਮਣੀ ਅਕਾਲੀ ਦੇ ਨਾਮਜ਼ਦਗੀ ਕਰਵਾਉਣ ਦੇ ਲਈ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਸੁਖਬੀਰ ਸਿੰਘ ਬਾਦਲ ਦੇ ਨਾਲ ਗੱਲਬਾਤ ਕਰੀਏ। ਕਾਫੀ ਜਿਮਨੀ ਚੋਣ ਦੇ ਵਿੱਚ
ਤਾਂ ਸੁਖਬੀਰ ਸਿੰਘ ਬਾਦਲ ਜੋ ਕਿ tarntaran ਦੇ ਵਿੱਚ ਇਸ ਵਕਤ ਮੌਜੂਦ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਅੱਜ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਜਾਵੇਗੀ tarntaran ਤੋਂ।
ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਹਾਂ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ, ਮੁੱਖ ਮੰਤਰੀ ਸਾਹਿਬ ਜਾਪਾਨ ਗਏ ਆ, ਕਹਿੰਦੇ ਇਨਵੈਸਟ ਪੰਜਾਬ ਦੇ ਲਈ
ਹੈਂ। ਪਹਿਲੀ ਪਿਛਲੇ ਚਾਰ ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਹਿਲੀ ਵਾਰ ਚੀਫ ਗੈਸਟ ਅਸੀਂ ਇਨਵੈਸਟ ਪੰਜਾਬ ਵਾਸਤੇ। ਦੂਜੀ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ ਫਰੈਂਕਫਰਟ, ਐਤਕੀਂ ਨਾ ਕੁਛ ਇਹੋ ਜਿਹਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ।
ਨਹੀਂ ਅਰਪਿਤ ਕਹਿੰਦੇ ਸ਼੍ਰੋਮਣੀ ਕਮੇਟੀ ਦਾ ਕੰਟਰੋਲ Punjab.
Thank you.
ਤਾਂ tarntaran ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਉਮੀਦਵਾਰ ਅੱਜ ਆਪਣਾ ਨੋਮੀਨੇਸ਼ਨ ਫਾਈਲ ਕਰਨਗੇ, ਕਾਗਜ਼ ਉਹਨਾਂ ਦੇ ਵੱਲੋਂ ਦਾਖਲ ਕੀਤੇ ਜਾਣਗੇ। ਦੱਸਦੇ ਕਿ ਸੁਖਬੀਰ ਸਿੰਘ ਬਾਦਲ ਆਪ tarntaran ਦੇ ਵਿੱਚ ਇਸ ਵਕਤ ਪਹੁੰਚੇ ਹੋਏ ਆ, ਉਹਨਾਂ ਦੀ ਮੌਜੂਦਗੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਜਾਵੇਗੀ। ਤਾਂ ਸੁਖਬੀਰ ਸਿੰਘ ਬਾਦਲ ਅੱਜ tarntaran ਦੇ ਵਿੱਚ ਪਹੁੰਚੇ। ਹਾਲਾਂਕਿ ਜਿਹੜੇ ਉਮੀਦਵਾਰ ਜੋ ਅੱਜ ਆਪਣਾ ਨੋਮੀਨੇਸ਼ਨ ਫਾਈਲ ਕਰਨਗੇ ਉਹਨਾਂ ਨੂੰ ਹੱਲਾਸ਼ੇਰੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜ਼ਰੂਰ ਦਿੱਤੀ ਜਾਵੇਗੀ, ਉਹਨਾਂ ਦੇ ਪਿੱਠ ਤੇ ਥਾਪੜਾ ਜ਼ਰੂਰ ਦਿੱਤਾ ਜਾਵੇਗਾ, ਕਿਉਂਕਿ ਲਗਾਤਾਰ ਜੋ ਇਲਜ਼ਾਮ ਲੱਗ ਰਹੇ ਹੈ ਕਿ ਧੱਕੇਸ਼ਾਹੀ ਹੋ ਰਹੀ ਹੈ, ਜੋ ਐਨਓਸੀ ਜਾਰੀ ਨਹੀਂ ਹੋ ਰਹੀ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ aam aadmi party ਦੀ ਸਰਕਾਰ ਤੇ ਤਮਾਮ ਸਵਾਲ ਖੜੇ ਹੋ ਰਹੇ ਕਿਉਂਕਿ ਧੱਕੇਸ਼ਾਹੀ ਹੋ ਰਹੀ ਹੈ। ਕਈ ਉਮੀਦਵਾਰ ਕਹਿ ਰਹੇ ਕਿ ਅਸੀਂ ਆਪਣਾ ਕਾਗਜ਼ ਦਾਖਲ ਕਰਨਾ ਹੈ ਪਰ ਸਾਨੂੰ ਐਨਓਸੀ ਜਾਰੀ ਨਹੀਂ ਹੋ ਰਹੀ ਹੈ। ਤਾਂ ਇੱਥੇ ਜੋ ਆਪ ਹੌਸਲਾ ਅਫਜ਼ਾਈ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ tarntaran ਦੇ ਵਿੱਚ ਮੌਜੂਦ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਕਿ ਅੱਜ ਆਪਣੇ ਕਾਗਜ਼ ਦਾਖਲ ਕੀਤੇ ਜਾਣਗੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਵੱਲੋਂ ਜੋ ਕਿ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਜਾਵੇਗੀ। ਤੇ ਉੱਥੇ ਹੀ ਤੁਹਾਨੂੰ ਜੋ ਲਾਈਵ ਤਸਵੀਰਾਂ ਵੀ ਦਿਖਾਈਆਂ ਨੇ ਸੁਖਬੀਰ ਸਿੰਘ ਬਾਦਲ ਦੀ ਮੌਜੂਦਗੀ ਦੇ ਵਿੱਚ ਜੋ ਇੱਥੇ ਅਕਾਲੀ ਉਮੀਦਵਾਰਾਂ ਦੇ ਵੱਲੋਂ ਆਪਣੇ ਨੋਮੀਨੇਸ਼ਨ ਨੂੰ ਦਾਖਲ ਕੀਤਾ ਜਾਵੇਗਾ। ਚਾਰ ਦਸੰਬਰ ਨਾਮਜ਼ਦਗੀ ਭਰਨ ਦੀ ਆਖਰੀ ਤਰੀਕ ਹੈ। ਚਾਰ ਦਸੰਬਰ ਯਾਨੀ ਕਿ ਕੱਲ ਕੱਲ ਦਾ ਦਿਨ ਬਚਿਆ ਹੈ ਕਿ ਜਦੋਂ ਉਮੀਦਵਾਰ ਆਪਣਾ ਇਹ ਪੱਤਰ ਦਾਖਲ ਕਰ ਸਕਣਗੇ। ਹਾਲਾਂਕਿ ਚੋਣ ਛੋਟੀ ਹੈ ਪਰ ਜੰਗ ਬਹੁਤ ਵੱਡੀ ਹੈ। ਚੌਦਾਂ ਦਸੰਬਰ ਨੂੰ ਵੋਟਾਂ ਪੈਣਗੀਆਂ, ਸਤਾਰਾਂ ਦਸੰਬਰ ਨੂੰ ਲੋਕਾਂ ਨੇ ਫਤਵਾ ਕਿਸ ਦੇ ਹੱਕ ਦੇ ਵਿੱਚ ਦਿੱਤਾ ਇਹ ਸਾਫ਼ ਹੋ ਜਾਵੇਗਾ। ਸੁਖਬੀਰ ਸਿੰਘ ਬਾਦਲ ਅੱਜ ਸਪੈਸ਼ਲ tarntaran ਦੇ ਵਿੱਚ ਮੌਜੂਦ ਹੈ, tarntaran ਦੇ ਵਿੱਚ ਪਹੁੰਚੇ ਹੈ। tarntaran ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਵੱਲੋਂ ਅੱਜ ਕਾਗਜ਼ ਦਾਖਲ ਕੀਤੇ ਜਾਣਗੇ।
ਤਾਂ tarntaran ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਕਿ ਅਕਾਲੀ ਸਮਰਥਕ ਵੀ ਇਕੱਠੇ ਹੋਏ ਹੈ, shiromaniakalidal ਦੇ ਆਗੂ ਵਰਕਰ ਇਕੱਠੇ ਹੋਏ ਨੇ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਲਈ ਜੋ ਇਹ ਮਾਹੌਲ ਹੈ, ਸਿਆਸੀ ਪਾਰਾ ਪੂਰੇ ਤਰੀਕੇ ਨਾਲ ਜੋ ਕਿ ਭਖਿਆ ਹੋਇਆ। ਤਾਂ ਚਾਰ ਦਸੰਬਰ ਨਾਮਜ਼ਦਗੀ ਭਰਨ ਦੀ ਆਖਰੀ ਤਰੀਕ ਹੈ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਤਿੰਨ ਦਸੰਬਰ ਹੈ, ਅੱਜ ਤੀਜਾ ਦਿਨ ਹੈ ਤੇ ਕੱਲ ਨੂੰ ਆਖਰੀ ਤਰੀਕ ਹੈ। ਸੁਖਬੀਰ ਸਿੰਘ ਬਾਦਲ ਜੋ ਕਿ ਇਸ ਵਕਤ tarntaran ਦੇ ਵਿੱਚ ਮੌਜੂਦ।